ਹਾਂਜੀ ਬਾਈ, ਤੁਸੀਂ ਆਹ ਸਕੈਨਰ 'ਤੇ ਪੇਮੈਂਟ ਪਾ ਦਿਓ, ਮੈਂ ਕੋਈ ਨਹੀਂ ਕੋਰੀਅਰ ਕਢਵਾ ਦਿੰਦਾ ਤੁਹਾਡਾ ਕੱਲ੍ਹ। ਠੀਕ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਵੇ। ਕੱਲ੍ਹ ਕੋਈ ਕਸਟਮਰ ਆਇਆ ਸੀ?
ਕਸਟਮਰ? ਕਿਹੜਾ ਕਸਟਮਰ ਭਾਜੀ?
ਕੋਈ ਸੈਲੂਨ ਵਾਲਾ ਜਿਹੜਾ ਤੁਹਾਨੂੰ ਕਹਿੰਦਾ ਹੋਵੇ ਕਿ ਵਧੀਆ ਮਾਲ ਦੇ ਦਿਓ?
ਹਾਂਜੀ ਹਾਂਜੀ, ਇੱਕ ਆਏ ਸੀਗੇ ਭਾਜੀ। ਨੇਹਾ, ਇੱਧਰੋਂ ਹੋ ਗਈ ਡਸਟਿੰਗ ਸਾਰੀ?
ਹਾਂਜੀ ਵੀਰੇ, ਹੋ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਰਿੰਦਰ ਭਾਜੀ?
ਸੁਰਿੰਦਰ ਭਾਜੀ ਤਾਂ ਹੈ ਨਹੀਂ ਗੇ।
ਸਿਮਰਨ?
ਸਿਮਰਨ ਵੀ ਹੈ ਨਹੀਂ।
ਬੁਲਾਓ ਉਹਨੂੰ, ਮੈਂ ਸਮਾਨ ਲੈਣਾ ਸੀ।
ਸਮਾਨ ਦੱਸੋ, ਆ ਗੁੜੀਆ ਦੇ ਦੂਗੀ ਸਮਾਨ।
ਨਹੀਂ, ਮੈਂ ਸਿਮਰਨ ਤੋਂ ਹੀ ਲੈਂਦੀ ਹਾਂ, ਉਹਨੂੰ ਲਿਖਵਾਇਆ ਹੁੰਦਾ ਸਾਰਾ ਸਮਾਨ।
ਤੁਸੀਂ ਦੱਸ ਦਿਓ, ਅਸੀਂ ਇੱਕ ਮਿੰਟ 'ਚ ਕੱਢ ਦੇਣਾ ਸਮਾਨ ਤੁਹਾਡਾ।
ਮੇਰਾ ਸੈਲੂਨ ਆ ਅਤੇ ਮੇਰਾ ਸਮਾਨ ਇੱਥੋਂ ਜਾਂਦਾ ਆ ਅਤੇ ਸਿਮਰਨ ਨੂੰ ਸਾਰਾ ਪਤਾ ਹੁੰਦਾ ਵੀ ਮੈਂ ਕੀ ਕੀ ਲੈਣਾ। ਮੈਂ ਲਿਸਟ ਨਹੀਂ ਲੈ ਕੇ ਆਈ। ਤੁਸੀਂ ਮੈਨੂੰ
ਤੁਸੀਂ ਲਿਸਟ ਨਹੀਂ ਲੈ ਕੇ ਆਏ, ਮੈਨੂੰ ਦੱਸੋ। ਬਲੀਚ, ਫੇਸ਼ੀਅਲ ਕਿੱਟ।
ਭਾਅ ਜੀ, ਮੇਰਾ ਨਾ ਕਲਾਇੰਟ ਬੈਠਾ ਅਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਉਹ ਫਟਾਫਟ ਸਮਾਨ ਕੱਢ ਦਿੰਦੀ ਆ, ਤੁਸੀਂ ਉਹਨੂੰ ਬੁਲਾ ਦਿਓ।
ਸਿਮਰਨ ਹੈ ਨਹੀਂ, ਉਹਨੂੰ ਤਾਂ ਕੱਢਤਾ ਹੋਇਆ ਵਾ।
ਕੱਢ ਤਾ?
ਹਾਂਜੀ, ਚੋਰੀਆਂ ਕਰਦੀ ਸੀ ਇੱਥੇ, ਹਟਾਤਾ ਉਹਨੂੰ।
ਇੰਨੇ ਸਾਲਾਂ ਦੀ ਮੈਂ ਆ ਰਹੀ ਹਾਂ, ਇੱਦਾਂ ਦੀ ਤਾਂ ਹੈ ਨਹੀਂ, ਮਤਲਬ ਕਿਉਂ ਕੱਢਤਾ?
ਦੱਸ ਤਾਂ ਰਹੇ ਹਾਂ ਅਸੀਂ, ਚੋਰੀਆਂ ਕਰਦੀ ਸੀ, ਕੱਢਤਾ ਉਹਨੂੰ।
ਤੁਸੀਂ ਬੁਲਾਓ ਮੈਨੂੰ, ਮੈਂ ਤਾਂ ਸਮਾਨ ਲੈਣਾ, ਉਹਨੂੰ ਮੈਂ ਲਿਖਵਾਇਆ ਹੁੰਦਾ।
ਤੁਸੀਂ ਸਮਾਨ ਦੱਸੋ, ਇਹ ਕੱਢ ਦੂਗੀ ਗੁੜੀਆ, ਇਹਨੂੰ ਪਤਾ ਸਾਰਾ ਕੁਛ।
ਮੇਰੇ ਕੋਲ ਇੰਨਾ ਟਾਈਮ ਨਹੀਂ ਨਾ ਹੈਗਾ, ਤੁਸੀਂ ਸੁਰਿੰਦਰ ਭਾਜੀ ਨੂੰ ਫੋਨ ਕਰ ਲਓ।
ਭਾਜੀ ਹੈ ਨਹੀਂ ਗੇ।
ਭਾਜੀ ਵੀ ਹੈ ਨਹੀਂ, ਉਹਨਾਂ ਨੂੰ ਫੋਨ ਕਰ ਲਓ ਨਾ।
ਨਹੀਂ, ਫੋਨ ਨਹੀਂ ਕਰ ਸਕਦਾ ਮੈਂ।
ਕਿਉਂ?
ਤੁਸੀਂ ਸਮਾਨ ਦੱਸੋ, ਤੁਸੀਂ ਹੋਰ ਹੀ
ਸਮਾਨ ਮੇਰੇ ਕੋਲ ਇੰਨਾ ਟਾਈਮ ਨਹੀਂ ਨਾ ਹੈਗਾ, ਮੇਰਾ ਕਲਾਇੰਟ ਬੈਠ ਮੇਰੀ ਗੱਲ ਸੁਣੋ, ਮੇਰੇ ਕੋਲ ਇੰਨਾ ਟਾਈਮ ਨਹੀਂ, ਸਮਾਨ ਨਾ ਲਿਖਿਆ ਹੁੰਦਾ ਅਤੇ ਉਹ ਉਹਨੂੰ ਸਾਰਾ ਪਤਾ ਹੁੰਦਾ, ਮੇਰੇ ਕੋਲ ਨਹੀਂ ਲਿਸਟ ਹੈਗੀ ਇਸ ਟਾਈਮ।
ਇੰਨੇ ਨੂੰ ਤਾਂ ਅਸੀਂ ਕੱਢ ਦੇਣਾ ਸੀ ਸਮਾਨ।
ਮੈਂ ਕੋਈ ਵੀ ਰਹਿ ਗਿਆ ਸਮਾਨ, ਮੇਰਾ ਕਲਾਇੰਟ ਬੈਠਾ।
ਤੇ ਤੁਸੀਂ ਦੱਸੋਗੇ ਤਾਂ ਕੱਢਾਂਗੇ।
ਇੰਨੇ ਸਾਲਾਂ ਤੋਂ ਆ ਰਹੀ ਹਾਂ ਮੈਂ, ਮੇਰਾ ਸਾਰਾ ਸਮਾਨ ਇੱਥੋਂ ਜਾਂਦਾ, ਉਹ ਕੁੜੀ ਫਟਾਫਟ ਕੱਢ ਦਿੰਦੀ ਆ, ਇੰਨਾ ਤਾਂ ਟਾਈਮ ਵੀ ਨਹੀਂ ਲੱਗਣਾ ਸੀ।
ਤੁਸੀਂ ਦੱਸੋਗੇ ਤਾਂ ਸਮਾਨ।
ਜਦ ਮੈਂ ਤੁਹਾਨੂੰ ਕਹਿ ਰਹੀ ਹਾਂ ਮੈਂ ਨਹੀਂ ਦੱਸ ਸਕਦੀ, ਮੈਨੂੰ ਨਹੀਂ ਆ।
ਉਹ ਨਹੀਂ ਆ, ਉਹਨੂੰ ਹਟਾਤਾ ਹੋਇਆ ਜੀ ਅਸੀਂ।
ਤੁਹਾਡੀ ਪਤਾ ਨਹੀਂ ਕੀ ਗੱਲ ਹੁੰਦੀ ਆ, ਤੁਸੀਂ ਆਪਣੀ ਦੁਕਾਨਦਾਰੀ ਵੀ ਖਰਾਬ ਕਰਨੀ, ਦੂਜੇ ਦਾ ਵੀ ਕਲਾਇੰਟ ਖਰਾਬ ਹੁੰਦਾ।
ਕਮਾਲ ਹੋ ਗਈ ਹੈ, ਤੁਸੀਂ ਫਾਲਤੂ ਹੀ ਗੱਲਾਂ ਲੈ ਕੇ ਬਹਿ ਗਏ ਹੋ।
ਫਾਲਤੂ ਗੱਲਾਂ ਨਹੀਂ, ਮੈਂ ਉਹਦੇ ਤੋਂ ਸਮਾਨ ਲੈਂਦੀ ਹਾਂ। ਹੁਣ ਤੁਸੀਂ ਉਹਨਾਂ ਨੂੰ ਵੀ ਨਹੀਂ ਬੁਲਾ ਰਹੇ, ਸੁਰਿੰਦਰ ਭਾਜੀ ਨੂੰ ਵੀ ਨਹੀਂ ਬੁਲਾ ਰਹੇ।
ਤੁਸੀਂ ਸਮਾਨ ਦੱਸੋ ਜੇ ਲੈਣਾ ਵਾ ਤਾਂ।
ਕੋਈ ਨਹੀਂ, ਮੈਂ ਅੱਗੋਂ ਲੈ ਲੂੰਗੀ। ਜਿੰਨਾ ਟਾਈਮ ਤੁਸੀਂ ਇੱਥੇ ਵੇਸਟ ਕਰਦੇ ਪਏ ਆ, ਤੁਸੀਂ ਆਪਣੀ ਨਾ ਦੁਕਾਨਦਾਰੀ ਵੀ ਖਰਾਬ ਕਰਨੀ, ਦੂਜੇ ਦਾ ਵੀ ਕਲਾਇੰਟ ਖਰਾਬ ਕਰਨਾ।
ਉਹ ਕਹਿੰਦੇ ਜਾਂ ਤੁਹਾਨੂੰ ਬੁਲਾ ਦਿਓ ਜਾਂ ਸਿਮਰਨ ਨੂੰ ਬੁਲਾ ਦਿਓ।
ਗੱਲ ਉਹਨੇ ਨਹੀਂ ਸੁਣੀ ਕਿ ਤੂੰ ਨਹੀਂ ਸੁਣੀ ਉਹਦੀ?
ਭਾਜੀ ਮੈਂ ਤਾਂ ਗੱਲ ਸੁਣੀ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਵੀ ਤੁਸੀਂ ਸਮਾਨ ਦੱਸੋ, ਮੈਂ ਸਮਾਨ ਕੱਢ ਦਿੰਦਾ ਵਾ।
ਬਾਵੇ, ਮੈਂ ਨਾ ਤੈਨੂੰ ਦੁਕਾਨ ਤੇ ਤਾਂ ਬਿਠਾ ਕੇ ਗਿਆ ਸੀਗਾ ਕਿ ਤੂੰ ਸਾਂਭ ਲਏਗਾ ਕੰਮ, ਤੂੰ ਖਰਾਬ ਹੀ ਕਰੀ ਜਾਂਦਾ ਕੰਮ। ਪਹਿਲਾਂ ਤੂੰ ਕੁੜੀ ਕੱਢਤੀ ਆ ਯਾਰ, ਹੁਣ ਤੂੰ ਗਾਹਕ ਖਰਾਬ ਕਰੀ ਜਾਂਦਾ।
ਭਾਜੀ ਮੈਂ ਤਾਂ ਕੋਈ ਗਾਹਕ ਖਰਾਬ ਕੀਤਾ ਹੀ ਨਹੀਂ, ਮੈਂ ਤਾਂ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਕਿ ਤੁਸੀਂ।
ਤੈਨੂੰ ਇੰਨਾ ਪਤਾ ਉਹ ਦਸ ਹਜ਼ਾਰ ਰੁਪਈਆ ਹਫ਼ਤੇ ਦਾ ਵਟਾ ਕੇ ਜਾਂਦੀ ਆ ਤੇ ਮਹੀਨੇ ਦਾ ਹੋ ਗਿਆ ਚਾਲੀ ਹਜ਼ਾਰ। ਪੱਕੇ ਗਾਹਕ ਲੱਗੇ ਹੋਏ ਨੇ ਕਈ ਸਾਲਾਂ ਤੋਂ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਆਪਾਂ ਪਹਿਲਾਂ ਹੀ ਸਮਾਨ ਉਹਨਾਂ ਦਾ ਕੱਢ ਕੇ ਦੇ ਦਿੱਤਾ, ਲਿਸਟਾਂ ਮੇਰੇ ਕੋਲ ਪਈ ਤੇ ਸਿਮਰਨ ਕੋਲੇ ਪਈ ਹੁੰਦੀ ਸੀ, ਤੇ ਤੂੰ ਉਹਨਾਂ ਨੂੰ ਸਿੱਧਾ ਹੀ ਮਨਾ ਕਰਤਾ ਵਾ ਕਿ ਸਾਨੂੰ ਪਤਾ ਹੀ ਨਹੀਂ। ਅਗਲਿਆਂ ਕੋਲੇ ਟਾਈਮ ਨਹੀਂ ਹੁੰਦਾ ਕਿ ਕੱਲਾ ਕੱਲਾ ਸਮਾਨ ਚੁਣ ਕੇ ਲੈ ਕੇ ਜਾਣ।
ਤੇ ਭਾਜੀ ਮੈਂ ਕਹੀ ਜਾ ਰਿਹਾ ਸੀ ਕਿ ਸਮਾਨ ਦੱਸੋਗੇ ਤਾਂ।
ਤੈਨੂੰ ਉਹਨੇ ਇਹ ਨਹੀਂ ਕਿਹਾ ਸੁਰਿੰਦਰ ਭਾਈ ਨਾਲ ਗੱਲ ਕਰਾ ਦਿਓ? ਮੈਂ ਕਿਤੇ ਕੈਨੇਡਾ ਚਲਾ ਗਿਆ ਜਿਹੜਾ ਮੇਰੇ ਨਾਲ ਫੋਨ ਤੇ ਗੱਲ ਹੀ ਨਹੀਂ ਹੋਣੀ ਸੀਗੀ? ਫੋਨ ਕਰ ਦਿੰਦਾ ਮੈਨੂੰ।
ਉਹ ਭਾਜੀ ਫੋਨ ਚਾਰਜ ਨਹੀਂ ਸੀਗਾ।
ਯਾਰ ਤੂੰ ਬਦਤਮੀਜ਼ੀਆਂ ਨਾ ਕਰ, ਮੈਂ ਤੈਨੂੰ ਕਹਿ ਰਿਹਾ ਦੁਕਾਨਦਾਰੀ ਖਰਾਬ ਹੋ ਜਾਣੀ ਆ। ਤੂੰ ਆਪਣਾ ਮਾਰਕੀਟ ਦਾ ਕੰਮ ਦੇਖ ਲੈ, ਤੇਰੇ ਤੋਂ ਨਹੀਂ ਨਿਭਣੀ ਦੁਕਾਨਦਾਰੀ।
ਭਾਜੀ ਕਰ ਤਾਂ ਰਿਹਾ ਵਾਂ।
ਕੀ ਕਰ ਰਿਹਾ ਤੂੰ?
ਭਾਜੀ ਅੱਠ ਹਜ਼ਾਰ ਦੇ ਪਰਸ ਵੇਚਤੇ ਆ ਮੈਂ ਆ ਚਾਰ ਦਿਨਾਂ 'ਚ।
ਤੇ ਜਿਹੜਾ ਦਸ ਹਜ਼ਾਰ ਦਾ ਕੱਲ੍ਹ ਦਾ ਨੁਕਸਾਨ ਕਰਾਤਾ, ਉਹ ਅੱਠ ਹਜ਼ਾਰ ਦੇ ਪਰਸ ਵੇਚ ਕੇ ਚਾਲੀ ਹਜ਼ਾਰ ਦਾ ਘਾਟਾ ਪਵਾਤਾ ਮਹੀਨੇ ਦਾ ਮੈਨੂੰ ਤੂੰ।
ਭਾਜੀ ਨੁਕਸਾਨ ਥੋੜੀ, ਆਪਾਂ ਕਿਹੜਾ ਸਮਾਨ ਉਹਨਾਂ ਨੂੰ ਦਿੱਤਾ ਨਹੀਂ ਜਾਂ ਜੋ ਵੀ ਆ।
ਬਾਵੇ, ਜਿਹੜਾ ਪੱਕਾ ਗਾਹਕ ਹੋਵੇ ਨਾ, ਸਮਝ ਲੈ ਮੇਰੀ ਗੱਲ, ਉਹ ਕੱਲਾ ਸਮਾਨ ਲੈਣ ਨਹੀਂ ਆਉਂਦਾ, ਉਹ ਇੱਜ਼ਤ ਦਾ ਵੀ ਭੁੱਖਾ ਹੁੰਦਾ। ਆਪਾਂ ਉਹਨਾਂ ਨੂੰ ਇੱਜ਼ਤ ਸਨਮਾਨ ਦੇਣ ਦੀ ਬਜਾਏ ਐਦਾਂ ਬੋਲਦੇ ਪਏ ਆ, ਲੈ ਲਓ ਜਿੱਥੋਂ ਲੈਣਾ।
ਭਾਜੀ ਮੈਂ ਤਾਂ ਕਿਹਾ ਹੀ ਨਹੀਂ।
ਉਹ ਜਾ ਤੂੰ ਯਾਰ, ਮੈਨੂੰ ਝੂਠ ਬੋਲ ਹੀ ਨਹੀਂ ਸਕਦੀ ਉਹ।
ਭਾਜੀ ਉਹਨਾਂ ਨੇ ਆਪ ਕਿਹਾ ਸੀਗਾ ਕਿ ਮੈਂ ਕਿਤੋਂ ਹੋਰ ਲੈ ਲੈਣੀ ਆ ਸਮਾਨ ਫਿਰ।
ਨਾਲੇ ਮੇਰੀ ਗੱਲ ਸੁਣ, ਇੱਕ ਸੇਲਸਮੈਨ ਵੀ ਆਈ ਹੋਣੀ ਤੇਰੇ ਕੋਲੇ, ਮੈਂ ਉਹਨੂੰ ਫੋਨ ਕੀਤਾ, ਅਗਲੀ ਨੇ ਮੈਨੂੰ ਦੱਸਿਆ ਵਾ ਕਿ ਤੂੰ ਉਹਦੇ ਨਾਲ ਵੀ ਬਦਤਮੀਜ਼ੀ ਕੀਤੀ ਆ।
ਸੇਲਸਮੈਨ? ਅੱਛਾ ਭਾਜੀ ਹਾਂ, ਉਹ ਆਏ ਸੀਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਸੁਰਿੰਦਰ ਭਾਜੀ ਹੈਗੇ ਜੀ?
ਨਹੀਂ, ਉਹ ਤਾਂ ਗਏ ਹੋਏ ਨੇ ਬਾਹਰ ਹਫ਼ਤੇ ਲਈ।
ਹਫ਼ਤੇ ਲਈ ਬਾਹਰ ਗਏ ਨੇ? ਸਿਮਰਨ ਹੈਗੀ ਜੀ?
ਸਿਮਰਨ ਨੂੰ ਤਾਂ ਹਟਾਤਾ,
ਕੀ ਹੋ ਗਿਆ ਭਾਜੀ?
ਉਹ ਉੱਥੇ ਦੁਕਾਨ ਤੇ ਹੱਲੇਬਾਜ਼ੀ ਕਰਦੀ ਸੀ ਨਾ, ਉਹਨੂੰ ਕੱਢਤਾ ਵਾ।
ਭਾਜੀ ਮੈਨੂੰ ਤਿੰਨ ਚਾਰ ਸਾਲ ਹੋ ਗਏ ਇੱਥੇ ਆਂਦੀ ਨੂੰ, ਪਰ ਮੈਨੂੰ ਕੁੜੀ ਇੱਦਾਂ ਦੀ ਲੱਗਦੀ ਤਾਂ ਨਹੀਂ ਹੈਗੀ ਸੀ ਜੀ ਇੱਦਾਂ ਦੀ।
ਤੁਸੀਂ ਉਹਦੀ ਸਫਾਈ ਨਾ ਦਿਓ, ਮੈਨੂੰ ਕੰਮ ਦੱਸੋ, ਤੁਹਾਨੂੰ ਕੰਮ ਕੀ ਆ?
ਭਾਜੀ ਮੈਂ ਕੰਪਨੀ ਤੋਂ ਹੈ ਜੀ, ਮਾਲ ਲਿਖ ਕੇ ਲੈ ਜਾਂਦੇ ਹੁੰਦੇ ਆ, ਸਪਲਾਈ ਸਮਾਨ ਵਗੈਰਾ ਜਿਹੜਾ ਹੁੰਦਾ ਹੈ ਦੁਕਾਨ ਦਾ,
ਦੱਸੋ ਕਿਹੜਾ ਸਮਾਨ ਆ, ਦੇ ਦਿੰਦੇ ਆਰਡਰ।
ਅਤੇ ਕੰਪਨੀ ਵਾਲੇ ਸਾਡੇ ਸਮਾਨ ਦੇ ਜਾਂਦੇ ਨੇ, ਪਰ ਤੁਸੀਂ ਤਾਂ ਗੱਲ ਹੀ ਬੜੀ ਰੂਡਲੀ ਕਰਦੇ ਪਏ ਹੈਗੇ ਹੋ।
ਕੀ ਰੂਡਲੀ ਗੱਲ ਕਰਤੀ ਮੈਂ ਤੁਹਾਡੇ ਨਾਲ?
ਭਾਜੀ ਮੈਨੂੰ ਨਹੀਂ ਲੱਗਦਾ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰਕੇ ਸੈਟਿਸਫਾਈਡ ਹੈਗੀ ਹਾਂ। ਅਤੇ ਕੋਈ ਨਹੀਂ ਭਾਜੀ ਆਉਣਗੇ, ਸੁਰਿੰਦਰ ਭਾਜੀ ਆਉਣਗੇ ਨਾ, ਅਸੀਂ ਉਦੋਂ ਫਿਰ ਸਮਾਨ ਦੇ ਦਾਂਗੇ ਜੀ।
ਤੇ ਫਿਰ ਇੱਥੇ ਖੜੇ ਕੀ ਕਰਦੇ ਹੋ? ਉਹਨਾਂ ਨੇ ਨਹੀਂ ਆਉਣਾ ਹੁਣ, ਮੈਂ ਹੀ ਹੋਊਂਗਾ ਇੱਥੇ। ਕਿਸੇ ਹੋਰ ਦੁਕਾਨ ਨੂੰ ਹੀ ਸਮਾਨ ਦੇ ਦਿਓ।
ਭਾਜੀ ਜਿਸ ਹਿਸਾਬ ਨਾਲ ਤੁਸੀਂ ਬੋਲਦੇ ਪਏ ਹੋ ਨਾ, ਇੱਦਾਂ ਦੁਕਾਨਦਾਰੀ ਨਹੀਂ ਚੱਲਦੀ ਹੁੰਦੀ।
ਚੱਲ ਜੂਗੀ ਜੀ, ਸਾਡੀ ਚੱਲਦੀ ਆ।
ਚਲੋ ਕੋਈ ਨਹੀਂ ਭਾਜੀ, ਸਾਨੂੰ ਦੁਕਾਨਾਂ ਦਾ ਘਾਟਾ ਨਹੀਂ, ਤੁਹਾਨੂੰ ਮਾਲ ਦਾ ਘਾਟਾ ਨਹੀਂ, ਠੀਕ ਹੈ ਨਾ ਜੀ?
ਬਿਲਕੁਲ ਜੀ ਬਿਲਕੁਲ।
ਕੋਈ ਗੱਲ ਨਹੀਂ, ਫਿਰ ਸਹੀ ਜੀ। ਪਰ ਵ- ਭਾਜੀ ਇੱਕ ਗੱਲ ਤੁਹਾਨੂੰ ਕਹਿੰਦੀ ਜਾਊਂਗੀ ਮੈਂ, ਸੁਰਿੰਦਰ ਭਾਜੀ ਨੇ ਕਦੇ ਨਾ ਇੱਦਾਂ ਗੱਲ ਨਹੀਂ ਕੀਤੀ।
ਮੈਂ
ਇੰਨੀ ਦੇਰ ਹੋ ਗਈ ਮੈਨੂੰ ਆਂਦੀ ਨੂੰ, ਪਰ ਇੱਦਾਂ ਦਾ ਸੁਭਾਅ ਨਹੀਂ ਦੇਖਿਆ ਆਪਾਂ। ਫਿਰ ਵੀ ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ ਜੀ।
ਪਰ ਭਾਜੀ ਮੈਂ ਉਹਨਾਂ ਨਾਲ ਬਦਤਮੀਜ਼ੀ ਤਾਂ ਕੀਤੀ ਨਹੀਂ।
ਯਾਰ ਮੇਰੇ ਸਾਹਮਣੇ ਤਾਂ ਤੂੰ ਐਦਾਂ ਸ਼ਰੀਫ ਬਣ ਜਾਂਦਾ ਕਿ ਕਦੇ ਕਿਸੇ ਨੂੰ ਉੱਚੀ ਬੋਲਿਆ ਹੀ ਨਹੀਂ ਹੋਊਗਾ।
ਭਾਜੀ
ਉਹਨੂੰ ਤੂੰ ਪਤਾ ਕੀ ਪੁੱਠਾ ਸਿੱਧਾ ਬੋਲਿਆ? ਮੈਨੂੰ ਅਗਲੀ ਨੇ ਸਾਰੀ ਰਿਕਾਰਡਿੰਗ ਭੇਜੀ ਆ।
ਭਾਜੀ ਕੋਈ ਪੁੱਠਾ ਸਿੱਧਾ ਨਹੀਂ ਬੋਲਿਆ ਮੈਂ।
ਉਹ ਬਸ ਕਰਿਆ ਕਰ ਯਾਰ, ਤੂੰ ਨਾ ਮੇਰੇ ਸੇਲਸਮੈਨ ਵੀ ਖਰਾਬ ਕਰ ਦੇਣੇ, ਗਾਹਕ ਵੀ ਖਰਾਬ ਕਰ ਦੇਣੇ ਆ। ਤੂੰ ਤਾਂ ਮੇਰੇ ਦੁਕਾਨਦਾਰੀ ਖਰਾਬ ਕਰਨ ਲੱਗ ਗਿਆ ਯਾਰ। ਤੂੰ ਤਾਂ ਭਰਾ ਦਾ ਸਾਥ ਕੀ ਦੇਣਾ, ਤੂੰ ਤਾਂ ਕਹਿੰਦਾ ਮੈਂ ਕੰਮ ਵਧਾਊਂਗਾ, ਤੂੰ ਤਾਂ ਮੇਰੇ ਲਈ ਹੋਰ ਹੀ ਕੰਮ ਵਧਾਤੇ ਯਾਰ।
ਭਾਜੀ ਮੈਂ ਤਾਂ ਇੱਦਾਂ ਕੁਛ ਕਿਹਾ ਵੀ।
ਯਾਰ ਤੂੰ ਆਨਲਾਈਨ ਦਾ ਕੰਮ ਕਰਨਾ ਨਾ, ਤੂੰ ਘਰੇ ਰਹਿ ਕੇ ਕਰ ਲਿਆ ਕਰ। ਤੂੰ ਮੇਰੇ ਤੋਂ ਪ੍ਰੋਡਕਟ ਲੈ ਲਿਆ ਕਰ, ਉੱਥੋਂ ਹੀ ਕਰ ਦਿਆ ਕਰ ਟ੍ਰਾਂਸਫਰ।
ਉਹ ਭਾਜੀ ਇੱਦਾਂ ਥੋੜ੍ਹੀ ਹੋਊਗਾ, ਕਈ ਗਾਹਕ ਸਿੱਧੇ ਵੀ ਆਉਂਦੇ ਨੇ, ਉਹਨਾਂ ਦਾ ਕਿੱਦਾਂ ਪਤਾ ਲੱਗੂ ਮੈਨੂੰ ਫਿਰ?
ਜਿਹੜੇ ਸਿੱਧੇ ਆਉਂਦੇ ਨਾ, ਤੂੰ ਸਿੱਧਾ ਹੋ ਜਾਣਾ ਉਹਨਾਂ ਨਾਲ ਯਾਰ। ਤੂੰ ਤਾਂ ਭਜਾਣ ਲੱਗ ਗਿਆ ਗਾਹਕ।
ਭਾਜੀ ਭਜਾਏ ਥੋੜ੍ਹੀ ਆ।
ਮੈਨੂੰ ਤੂੰ ਇੱਕ ਗਾਹਕ ਦੱਸ ਜਿਹੜਾ ਉਹਨੇ ਅਟੈਂਡ ਕੀਤਾ ਹੋਵੇ ਤੇ ਪੈਸੇ ਆਏ ਹੋਣ।
ਭਾਜੀ ਕਿੰਨੇ ਆਏ ਆ?
ਮੈਨੂੰ ਤਾਂ ਇਹ ਵੀ ਲੱਗਦਾ ਝੂਠ ਬੋਲ ਕੇ ਲੱਗੀ ਆ ਉਹ, ਪਹਿਲਾਂ ਉਹਨੇ ਕੰਮ ਕੀਤਾ ਨਹੀਂ ਲੱਗਦਾ।
ਨਹੀਂ ਨਹੀਂ ਭਾਜੀ, ਕੀਤਾ ਹੋਇਆ ਕੰਮ ਉਹਨੇ।
ਇੱਧਰ ਦੇਖੋ ਕੀ ਕਰਦੀ ਪਈ ਆ, ਆਹ ਸਮਾਨ ਨਾਲ ਹੀ ਖੇਡੀ ਜਾਂਦੀ ਆ ਉਹ। ਕੰਮ ਕਰਦੀ ਕੋਈ ਬਈ ਉਹ?
ਭਾਜੀ ਡਸਟਿੰਗ ਕਰਦੀ ਪਈ ਆ ਉਹ।
ਇਹ ਕਾਹਦੇ ਲਈ ਯੂਜ਼ ਹੁੰਦਾ ਬੇਟੇ? ਉਹਨਾਂ ਮੈਨੂੰ ਗੁੱਸਾ ਬਹੁਤ ਚੜਾਉਣ ਲੱਗ ਗਿਆ ਯਾਰ। ਨਾਲੇ ਮੇਰੀ ਗੱਲ ਸੁਣ ਲਾ, ਸਿਮਰਨ ਆਪਣੀ ਵਰਕਰ ਨਹੀਂ ਸੀਗੀ, ਆਪਣੀ ਛੋਟੀ ਭੈਣ ਸੀਗੀ ਉਹ, ਠੀਕ ਆ? ਮੈਂ ਤੈਨੂੰ ਇਹ ਵੀ ਕਿਹਾ ਸੀ ਇਹਨੂੰ ਵਾਪਸ ਲੈ ਆ, ਤੇ ਤੂੰ ਉਹ ਤੇ ਇਲਜ਼ਾਮ ਲਾਤਾ ਯਾਰ। ਤੂੰ ਅੱਜ ਦੱਸ ਮੈਨੂੰ, ਅੱਜ ਤੱਕ ਇਹ ਦੱਸ, ਉਹਨੇ ਇੱਕ ਰੁਪਿਆ ਵੀ ਇੱਧਰ ਉੱਧਰ ਕੀਤਾ ਹੋਵੇ?
ਉਹ ਭਾਜੀ ਆਪਾਂ ਉਹਨੂੰ ਇਕੱਲੇ ਨੂੰ ਤਾਂ ਰੱਖਿਆ ਸੀ, ਆਪਾਂ ਨੂੰ ਕਿਹੜਾ ਪਤਾ ਲੱਗਦਾ ਵਾ।
ਦੁਕਾਨਦਾਰ ਦੀ ਅੱਖ ਨਾ ਬੜੀ ਤੇਜ਼ ਹੁੰਦੀ ਆ, ਮੇਰੀ ਤਾਂ ਸਪੈਸ਼ਲੀ ਤੇਜ਼ ਆ, ਮੈਨੂੰ ਪਤਾ ਹੁੰਦਾ ਕੌਣ ਕਰਦਾ ਕੌਣ ਨਹੀਂ ਕਰਦਾ, ਸਮਝ ਗਿਆ? ਜਿੰਨੀ ਵਾਰ ਤੂੰ ਗੱਲੇ 'ਚ ਪੈਸੇ ਲੈ ਕੇ ਗਿਆ ਨਾ, ਮੈਨੂੰ ਸਾਰਾ ਪਤਾ। ਤੈਨੂੰ ਕੀ ਲੱਗਦਾ ਮੈਨੂੰ ਹਿਸਾਬ ਨਹੀਂ ਆਉਂਦਾ? ਕਈ ਵਾਰੀ ਸਭ ਕੁਝ ਦੇਖ ਕੇ ਵੀ ਅੱਖਾਂ ਬੰਦ ਕਰ ਲੈਣਾ ਮੈਂ ਕਿ ਨਹੀਂ ਕੋਈ ਗੱਲ ਨਹੀਂ, ਘਰ ਦੀ ਗੱਲ ਆ, ਕਿਉਂ ਬੋਲਣੀ ਆ। ਜ਼ਿਆਦਾ ਸਿਆਣਾ ਨਾ ਬਣਿਆ ਕਰ, ਠੀਕ ਆ ਨਾ? ਕਿਸੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਸੋਚ ਲਿਆ ਕਰ। ਅਗਲੀ ਨੇ ਕੁਝ ਵਿਗਾੜਿਆ ਨਹੀਂ ਤੇਰਾ। ਜਿੰਨੀ ਦੁਕਾਨ ਮੇਰੀ ਆ ਨਾ, ਉਨੀ ਤੇਰੀ ਵੀ ਆ। ਥੋੜਾ ਜ਼ਿੰਮੇਵਾਰ ਬਣ ਜਾ, ਥੋੜਾ ਸੋਚ ਸਮਝ ਕੇ ਫੈਸਲੇ ਲਿਆ ਕਰ। ਘਾਟਾ ਨਹੀਂ ਖਾਣਾ ਆਪਾਂ, ਇਹੋ ਜਿਹੇ ਘਾਟੇ ਛੇਤੀ ਪੂਰੇ ਵੀ ਨਹੀਂ ਹੁੰਦੇ ਹੁੰਦੇ। ਬੁਲਾ ਲਾ ਉਹਨੂੰ ਸਿਮਰਨ ਨੂੰ, ਬਚ ਜਾਂਗੇ।
ਉਹ ਆ ਵੀ ਬਾਵੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੋਲਡੀ ਭਾਜੀ।
ਤਾਂ ਠੀਕ ਆ, ਬੜੇ ਦਿਨਾਂ ਬਾਅਦ ਗੇੜਾ ਮਾਰਿਆ, ਕੀ ਗੱਲ, ਕਿੱਥੇ ਬਿਜ਼ੀ ਹੋ ਗਿਆ?
ਭਾਜੀ ਬਸ ਆਪਣੀ ਦੁਕਾਨ ਤੇ ਬੈਠਣ ਲੱਗ ਗਿਆ ਸੀਗਾ। ਮੈਂ ਕਿਹਾ ਮਾਰਕੀਟ ਦੇ ਕੰਮ 'ਚ ਖਾਸ ਪੈਸੇ ਬਣ ਤਾਂ ਰਹੇ ਨਹੀਂ, ਦੁਕਾਨ ਮੌਕੇ ਤੇ ਆ, ਮੈਂ ਕਿਹਾ ਚੱਲ ਦੁਕਾਨ ਤੇ ਹੀ ਬਹਿਣਾ ਸ਼ੁਰੂ ਕਰਦੇ ਆ।
ਅੱਛਾ, ਦੇਖ ਲਾ, ਇੱਥੇ ਤਾਂ ਬੰਨੀ ਤਨਖਾਹ ਹਰ ਦਿਨ ਮਿਲ ਜਾਂਦੀ ਸੀ ਮਹੀਨੇ ਬਾਅਦ ਵੀ ਅੱਜ ਤਨਖਾਹ ਮਿਲਣੀ ਆ। ਕੰਮ ਕਰਨੇ ਐਡੇ ਵੀ ਸੌਖੇ ਨਹੀਂ ਹੈਗੇ।
ਗੱਲ ਤਾਂ ਸਹੀ ਹੈ ਭਾਜੀ, ਪਰ ਚਾਰ ਪੰਜ ਦਿਨ ਦੁਕਾਨ ਤੇ ਬੈਠ ਕੇ ਦੇਖਿਆ ਪੈਸੇ ਸੋਹਣੇ ਬਣਦੇ ਦੁਕਾਨ ਤੇ।
ਚੱਲ ਆਪਾਂ ਤੇਰੇ ਨਾਲ ਆ, ਅਸੀਂ ਤਾਂ ਇਹੀ ਕਹਿੰਦੇ ਆ ਵੀ ਬੰਦੇ ਨੂੰ ਤਰੱਕੀ ਕਰਨੀ ਚਾਹੀਦੀ ਆ। ਕੱਲ੍ਹ ਤੱਕ ਤੂੰ ਨੌਕਰੀ ਕਰਦਾ ਸੀ, ਅੱਜ ਜੇ ਮਾਲਕੀ ਕਰੇਂਗਾ ਸਾਨੂੰ ਖੁਸ਼ੀ ਹੋਈ ਆ ਵੀ ਸਾਡਾ ਬੰਦਾ ਕੰਮ ਕਰਦਾ ਕਰਦਾ ਤਰੱਕੀ ਕਰੀ ਜਾਂਦਾ।
ਭਾਜੀ ਉਹ ਤਾਂ ਗੱਲਾਂ ਤੁਹਾਡੀਆਂ ਸਹੀ ਨੇ, ਪਰ ਤੁਹਾਨੂੰ ਪਤਾ ਹੀ ਆ ਵੱਡਾ ਭਰਾ ਪੁਰਾਣੇ ਖਿਆਲਾਂ ਦਾ ਹੀ ਆ।
ਹਾਂ, ਉਹ ਯਾਰ ਉਹਦੀ ਤਾਂ ਗੱਲ ਹੀ ਨਾ ਕਰ, ਮੈਨੂੰ ਪਤਾ ਉਹ ਅੱਜ ਕੱਲ੍ਹ ਆ ਮੋਬਾਈਲ ਦੇ ਜ਼ਮਾਨੇ 'ਚ ਵੀ ਜਿਵੇਂ ਲੋਕੀ ਚਿੱਠੀਆਂ ਨਹੀਂ ਲਿਖਦੇ ਹੁੰਦੇ ਸੀ ਪੁਰਾਣੀਆਂ, ਉਹ ਤਾਂ ਅੱਜ ਵੀ ਚਿੱਠੀਆਂ ਲਿਖੀ ਜਾਂਦਾ ਹੈ।
ਹਾਂਜੀ ਉਹੀ ਗੱਲ ਆ, ਮੈਂ ਤਾਂ ਸੋਚੀ ਔਨਲਾਈਨ ਸ਼ੁਰੂ ਕੀਤਾ, ਔਨਲਾਈਨ ਆਰਡਰ ਵੀ ਆ ਗਏ, ਵੀਹ ਹਜ਼ਾਰ ਦੇ ਆਰਡਰ ਵੀ ਆ ਗਏ, ਪਰ ਉਹ ਬੋਲਣ ਲੱਗ ਗਿਆ, ਕਹਿੰਦਾ ਇੱਦਾਂ ਫੋਟੋਆਂ ਨਹੀਂ ਪਾਉਣੀਆਂ, ਕੋਨੇ ਕੋਨੇ ਦੀਆਂ ਨਹੀਂ ਪਾਉਣੀਆਂ, ਚੋਰਾਂ ਨੂੰ ਪਤਾ ਲੱਗ ਜੂ, ਇੱਦਾਂ ਉੱਦਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਿਆ ਉਹ ਤਾਂ।
ਯਾਰ
ਹੁਣ ਸਮਝ ਨਹੀਂ ਲੱਗ ਰਹੀ ਮੈਂ ਕਰਾਂ ਕੀ।
ਮੈਨੂੰ ਤਾਂ ਉਹਦੀ ਸਮਝ ਨਹੀਂ ਲੱਗਦੀ ਵੀ ਉਹ ਕਿਹੜੇ ਖਿਆਲਾਂ 'ਚ ਆ ਵੀ ਫੋਟੋਆਂ ਨਹੀਂ ਪਾਉਣੀਆਂ। ਅੱਜ ਕੱਲ੍ਹ ਤਾਂ ਛੋਟੇ ਤੋਂ ਛੋਟਾ ਅਤੇ ਵੱਡੇ ਤੋਂ ਵੱਡਾ ਕੰਮ ਔਨਲਾਈਨ ਚੱਲਦਾ ਆ। ਬਈ ਉਹਨੂੰ ਕਿਹੜੀ ਤਕਲੀਫ ਆ ਫੋਟੋਆਂ ਪਾਉਣ 'ਚ? ਕਿੰਨੇ ਕੁ ਚੋਰ ਤੁਰੇ ਫਿਰਦੇ ਜਿਹੜੇ ਇਹਨੀ ਇਹਦੀ ਦੁਕਾਨ ਹੀ ਲੁੱਟਣੀ, ਨਾਲੇ ਦੁਕਾਨ 'ਚ ਕਿੰਨਾ ਕੁ ਸਮਾਨ ਆ ਜਿਹੜਾ ਕਿਸੇ ਨੇ ਲੁੱਟ ਕੇ ਲੈ ਜਾਣਾ।
ਉਹੀ ਤਾਂ ਹੈ ਨਾ ਭਾਜੀ।
ਚੱਲ ਤੂੰ ਇੱਕ ਕੰਮ ਕਰ, ਤੈਨੂੰ ਲੋੜ ਆ ਪੈਸੇ ਪੂਸਿਆਂ ਦੀ ਲੋੜ ਆ, ਤੂੰ ਪੈਸੇ ਮੇਰੇ ਕੋਲੋਂ ਲੈ ਲਾ, ਆਪਣੇ ਘਰੇ ਸਮਾਨ ਪਾ ਲਾ, ਘਰੋਂ ਹੀ ਔਨਲਾਈਨ ਕਰੀ ਚੱਲ। ਔਨਲਾਈਨ ਕਿਹੜਾ ਕਿਸੇ ਨੇ ਦੁਕਾਨ 'ਤੇ ਆ ਕੇ ਚੀਜ਼ ਦੇਖਣੀ ਆ? ਆਪਣੀ ਫੋਟੋ ਪਾਓ, ਲੋਕਾਂ ਨੇ ਪਸੰਦ ਕਰਨਾ, ਪੈਸੇ ਮੰਗਾਓ, ਉਹਨਾਂ ਨੂੰ ਭੇਜ ਦਿਓ। ਥੋੜ੍ਹਾ ਬਹੁਤਾ ਹਿੱਸਾ ਸਮਝ ਹੀ ਗਿਆ ਹੋਏਗਾ ਤੂੰ ਹੈ ਨਾ, ਪੰਜ ਚਾਰ ਪਰਸੈਂਟ ਸਾਡਾ ਵੀ ਰੱਖ ਲਈ, ਰਕਮ ਵੀ ਲਾ ਕੇ ਤੈਨੂੰ ਮਾਲ ਪਾ ਭੇਜਣਾ ਪਾ ਕੇ।
ਭਾਜੀ ਗੱਲ ਤਾਂ ਸਹੀ ਕਰ ਰਹੇ ਹੋ ਤੁਸੀਂ ਕਿ ਮੈਂ ਸਮਾਨ ਘਰੇ ਪਾ ਲੈਂਦਾ ਵਾਂ, ਘਰੋਂ ਸ਼ੁਰੂ ਕਰ ਲੈਂਦਾ ਕੰਮ।
ਚੈੱਕ ਦੇਵਾਂ ਪੇਮੈਂਟ ਦਾ?
ਨਹੀਂ, ਪੇਮੈਂਟ ਤਾਂ ਹਾਲੇ ਰਹਿਣ ਦਿਓ, ਕੋਈ ਨਹੀਂ, ਜੇ ਲੋੜ ਹੋਈ ਮੈਂ ਤੁਹਾਨੂੰ ਜ਼ਰੂਰ ਦੱਸੂਗਾ।
ਜੇ ਤਾਂ ਪੇਮੈਂਟ ਲੈਣੀ ਆ ਤਾਂ ਤੈਨੂੰ ਪੇਮੈਂਟ ਵੀ ਦੇ ਦੂੰਗਾ, ਨਹੀਂ ਤਾਂ ਆਪਣਾ ਕੰਮ ਵੀ ਤਾਂ ਉਹੀ ਸੀਗਾ, ਮਾਲ ਮੰਗਾ ਦੂੰਗਾ, ਨਾਲ ਨਾਲ ਵੇਚੀ ਜਾਈਂ, ਨਾਲ ਨਾਲ ਪ੍ਰੋਫਿਟ ਦੇਈ ਜਾਈਂ, ਹੋਰ ਕੀ ਆ। ਜਿੱਦਾਂ ਤੈਨੂੰ ਠੀਕ ਲੱਗਦਾ। ਕੱਲ੍ਹ ਨੂੰ ਤੂੰ ਇਹ ਨਾ ਕਵੇਂ ਗੋਲਡੀ ਭਾਜੀ ਕੋਲ ਗਿਆ ਸੀਗਾ, ਭਾਜੀ ਨੇ ਸਿਰਫ ਆਪਣਾ ਫਾਇਦਾ ਦੇਖਿਆ। ਪਹਿਲਾਂ ਮੈਂ ਤੇਰਾ ਫਾਇਦਾ ਦੇਖੂੰਗਾ, ਫਿਰ ਮੈਂ ਆਪਣੀ ਕਮਿਸ਼ਨ ਦੇਖੂੰਗਾ ਵੀ ਮੈਨੂੰ ਤੂੰ ਕੀ ਦਿੰਦਾ।
ਹਾਂਜੀ ਭਾਜੀ, ਉਹ ਤਾਂ ਮੈਨੂੰ ਪਤਾ ਵਾ, ਇੰਨੇ ਸਾਲ ਹੋ ਗਏ।
ਤੇਰੇ ਭਰਾ ਨੇ ਵੀ ਤੇਰੇ ਨਾਲ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਹੋਣੀ ਜਿਹੜੀ ਗੱਲ ਆਪਾਂ ਦੇਖ ਲਾ, ਤੂੰ ਕੰਮ ਕਰਦਾ ਸੀ, ਤੇਰਾ ਧਿਆਨ ਰੱਖ ਕੇ ਮੈਂ ਤੈਨੂੰ ਆਹ ਗੱਲ ਕਰਤੀ। ਨਹੀਂ ਤਾਂ ਅੱਜ ਕੱਲ੍ਹ ਕੌਣ ਪੈਸੇ ਲਾ ਕੇ ਦਿੰਦਾ ਜਾਂ ਕੌਣ ਚੈੱਕ ਦਿੰਦਾ?
ਗੱਲ ਤਾਂ ਸਹੀ ਹੈ ਭਾਜੀ। ਚਲੋ ਕੋਈ ਨਹੀਂ, ਮੈਂ ਦੇਖਦਾ ਵਾਂ ਕਿੰਨੇ ਕੁ ਦਾ ਸਮਾਨ ਪੈਣਾ।
ਹਾਂ ਬਸ ਤੂੰ ਤਿਆਰੀ ਕਰ, ਬਸ ਘਰੇ ਜਗ੍ਹਾ ਜੁਗਾ ਬਣਾ ਸਮਾਨ ਦੀ, ਬਸ ਘਰੋਂ ਹੀ ਚਾਈ ਪਾਈ ਚੱਲ ਸਮਾਨ, ਲੋਕਾਂ ਨੂੰ ਦਿਖਾ ਅਤੇ ਨਾਲ ਵੇਚੀ ਚੱਲੋ। ਆ ਭਰਾ ਤਾਂ ਤੇਰਾ ਪੁਰਾਣੇ ਜ਼ਮਾਨੇ ਦਾ ਆ, ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਚੱਲਦੀਆਂ। ਦੁਕਾਨਾਂ 'ਤੇ ਕੌਣ ਆਉਂਦਾ ਅੱਜ ਕੱਲ੍ਹ? ਤਾਂ ਲੋਕੀ ਘਰੇ ਬੈਠੇ ਬਲਿੰਕਿਟ 'ਤੇ ਆਰਡਰ ਮਾਰੀ ਜਾਂਦੇ ਆ, ਪੰਜ ਮਿੰਟ 'ਚ ਘਰੇ ਚੀਜ਼ ਪਹੁੰਚ ਜਾਂਦੀ ਆ।
ਹੂੰ, ਚਲੋ ਠੀਕ ਆ ਭਾਜੀ, ਮੈਂ ਨਿਕਲਦਾ ਵਾਂ। ਕੋਈ ਨਹੀਂ।
ਬਸ ਠੀਕ ਆ, ਮੈਨੂੰ ਦੱਸ ਦੀ ਤੈਨੂੰ ਕੋਈ ਲੋੜ ਹੋਈ, ਮੈਨੂੰ ਜਦੋਂ ਮਰਜ਼ੀ ਦੱਸ ਦੀ।
ਠੀਕ ਆ ਭਾਜੀ, ਠੀਕ ਆ।
ਓਕੇ ਬਾਵੇ।